ਖਾਲਸਾ ਵਾਹਿਗੁਰੂ ਫਤਿਹ। ਛਲੰ ਛਿਦਰੰ ਕੋਟ ਬਿਗਨੰ ਅਪਰਾਧੰ ਕਿਲ ਕਿਲ ਵਿਖਮਲੰ। ਇਹ ਨਿਸ਼ਾਨੀਆਂ ਮਨਮੁਖਾਂ ਦੀਆਂ ਗੁਰਬਾਣੀ ਦੇ ਅੰਦਰ ਸਤਿਗੁਰਾਂ ਨੇ ਦੱਸੀਆਂ ਨੇ। ਕਿਸੇ ਦੇ ਨਾਲ ਧੋਖਾ ਕਰਨਾ, ਕਿਸੇ ਦੇ ਐਬ ਔਗਣ ਫਰੋਲਣੇ ਅਤੇ ਕਿਸੇ ਦੇ ਕੰਮ ਦੇ ਵਿੱਚ ਕਰੋੜਾਂ ਵਿਘਨ ਪਾ ਦੇਣੇ ਅਤੇ ਪਾਪ ਕਮਾਉਣੇ, ਇਹ ਕਿਸੇ ਗਰੀਬ ਦੀ ਨਿਰਾਦਰੀ ਕਰ ਦੇਣੀ ਅਤੇ ਮਾਇਆ ਦੇ ਵਿੱਚ ਗਲਤਾਨ ਹੋ ਕਰਕੇ ਗਰੀਬਾਂ ਨੂੰ, ਮਜ਼ਲੂਮਾਂ ਨੂੰ ਆਪਣੇ ਗੁਲਾਮ ਸਮਝਣਾ। ਇਹ ਜਿਹੜੀਆਂ ਨਿਸ਼ਾਨੀਆਂ ਨੇ ਮਨਮੁਖ ਬੰਦੇ ਦੀਆਂ ਗੁਰਬਾਣੀ ਦੇ ਅੰਦਰ ਦੱਸੀਆਂ ਨੇ, ਜਿਹਦੇ ਬਾਬਤ ਗੁਰਬਾਣੀ ਦੇ ਅੰਦਰ ਬੇਅੰਤ ਪ੍ਰਮਾਣ ਨੇ। ਪਾਪਾਂ ਬਾਝੋਂ ਹੋਵੈ ਨਾਹੀ ਮੋਇਆ ਸਾਥ ਨਾ ਜਾਈ। ਇਹ ਨਿਸ਼ਾਨੀਆਂ ਮਨਮੁਖਾਂ ਦੀਆਂ ਦੱਸੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ।